PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ। ਨਸ਼ੇ ਵਿੱਚ ਧੂਤ ਸਿਫਟ ਵਾਲੇ ਨੇ ਰੋਂਗ ਸਾਈਡ ਤੇ ਲਿਆ ਕੇ ਮਾਰੀ ਬੁਲਟ ਵਿੱਚ ਗੱਡੀ, ਬੁਲਟ ਸਵਾਰ ਤਿੰਨ ਗੰਭੀਰ ਜ਼ਖਮੀ, ਇੱਕ ਹੋਰ ਕਾਰ ਸਵਾਰ ਪੁਲਿਸ ਵਾਲਾ ਮਸਾਂ ਬਚਿਆ। ਗੁਰਦਾਸਪੁਰ ਥਾਣਾ ਸਿਟੀ ਦੇ ਬਾਹਰ ਦੇਰ ਰਾਤ ਇੱਕ ਵੱਡਾ ਹਾਦਸਾ ਵਾਪਰਿਆ, ਜਦੋਂ ਨਸ਼ੇ ਵਿੱਚ ਧੂਤ ਇੱਕ ਸਿਫਟ ਡਿਜ਼ਾਇਰ ਕਾਰ ਸਵਾਰ ਨੌਜਵਾਨ ਨੇ ਰੋਂਗ ਸਾਈਡ ਤੇ ਜਾ ਕੇ ਦੂਸਰੀ ਸਾਈਡ ਤੋਂ ਆ ਰਹੇ ਬੁਲਟ ਮੋਟਰਸਾਈਕਲ ਵਿੱਚ ਗੱਡੀ ਠੋਕ ਦਿੱਤੀ। ਦੁਰਘਟਨਾ ਇੰਨੀ ਜ਼ਬਰਦਸਤ ਹੋਵੇਗੀ, ਜਿਸ ਦਾ ਅੰਦਾਜ਼ਾ ਗੱਡੀ ਅਤੇ ਬੁਲਟ ਮੋਟਰਸਾਈਕਲ ਦੀਆਂ ਤਸਵੀਰਾਂ ਤੋਂ ਵੇਖ ਕੇ ਲਗਾਇਆ ਜਾ ਸਕਦਾ ਹੈ। ਹਾਲਾਂਕਿ ਕਾਰ ਸਵਾਰ ਬਾਲ-ਬਾਲ ਬਚ ਗਿਆ, ਜਦ ਕਿ ਬੁਲਟ ਮੋਟਰਸਾਈਕਲ ਸਵਾਰ ਤਿੰਨ ਨੌਜਵਾਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਦੁਰਘਟਨਾ ਵਾਪਰਨ ਦੌਰਾਨ ਬੁਲਟ ਮੋਟਰਸਾਈਕਲ ਬੇਕਾਬੂ ਹੋ ਕੇ ਸੜਕ ਕਿਨਾਰੇ ਖੜੀ ਇੱਕ ਹੋਰ ਪੁਲਿਸ ਮੁਲਾਜ਼ਮ ਦੀ ਕਾਰ ਵਿੱਚ ਜਾ ਵੱਜਿਆ, ਜਿਸ ਵਿੱਚ ਇੱਕ ਸਵਾਰ ਪੁਲਿਸ ਮੁਲਾਜ਼ਮ ਜੋ ਥਾਣੇ ਤੋਂ ਡਿਊਟੀ ਕਰਕੇ ਘਰ ਵਾਪਸ ਜਾਣ ਲਈ ਤਿਆਰ ਸੀ, ਮਸਾਂ ਬਚਿਆ, ਕਿਉਂਕਿ ਰਾਤ ਕਾਰ ਦਾ ਸ਼ੀਸ਼ਾ ਟੁੱਟ ਕੇ ਉਸ ਦੇ ਉੱਪਰ ਡਿੱਗ ਪਿਆ ਸੀ, ਪਰ ਉਸ ਦੇ ਹਲਕੀ ਜਿਹੀ ਖਰੋਚ ਆਈ, ਜਦ ਕਿ ਮੋਟਰਸਾਈਕਲ ਵੱਜਣ ਨਾਲ ਇਹ ਕਾਰ ਵੀ ਨੁਕਸਾਨੀ ਗਈ। ਪੁਲਿਸ ਵੱਲੋਂ ਮੌਕੇ ਤੇ ਸਿਫਟ ਕਾਰ ਚਾਲਕ ਨੂੰ ਹਿਰਾਸਤ ਵਿੱਚ ਲਿਆ ਗਿਆ, ਜਿਸ ਦੀ ਪਹਿਚਾਣ ਸੁਭਾਸ਼ ਪੁੱਤਰ ਮਹਿੰਦਰ ਸਿੰਘ ਵਾਸੀ ਗਾਲਰੀ ਵਜੋਂ ਹੋਈ ਹੈ। ਬੁਲਟ ਮੋਟਰਸਾਈਕਲ ਸਵਾਰ ਜ਼ਖਮੀ ਨੌਜਵਾਨ ਨੇ ਦੱਸਿਆ ਕਿ ਕਾਰ 70-80 ਦੀ ਸਪੀਡ ਤੇ ਸ਼ਹਿਰ ਵਿੱਚ ਚਲਾ ਰਿਹਾ ਸੀ ਅਤੇ ਉਸਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ। ਉਸਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਕੀ ਨਾਮ ਤੁਹਾਡਾ ਤੇ ਕਿੱਥੋਂ ਆ ਰਹੇ ਤੇ ਕਿੱਥੇ ਜਾਣਾ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਦਿਲਕਸ਼ਪ੍ਰੀਤ ਸਿੰਘ ਜੀ, ਨਿਵਾਸੀ ਪੁਰਾਣਾ ਸ਼ਾਲਾ।
ਆਪਾਂ ਗੁਰਦਾਸਪੁਰ ਆਏ ਹਾਂ ਕਿ ਕੰਮ ਤੋਂ ਕੋਈ ਸਮਾਨ ਲੈਣਾ ਸੀ। ਆਪਾਂ ਸਿਟੀ ਥਾਣੇ ਲਾਗੋਂ ਆਪਣੇ ਪਿੰਡ ਨੂੰ ਜਾਣ ਡੇ ਹਾਂ, ਚੁੰਗੀ ਵੱਲ ਨੂੰ ਜਾਣ ਡੇ ਹਾਂ, ਕਨਵਨ ਚੁੰਗੀ ਨੂੰ। ਉਧਰੋਂ ਗੱਡੀ ਆਉਂਦੀ ਆ ਬੜੀ ਤੇਜ਼ 70-80 ਦੀ ਸਪੀਡ ਤੇ ਸ਼ਹਿਰ ਦੇ ਵਿੱਚ ਹੀ, ਤੇ ਉਹ ਕੱਟ ਕਰਕੇ ਰੋਂਗ ਤੇ ਲਿਆ ਕੇ ਸਾਡੇ ਕੋਲ, ਤਿੰਨ ਜਣੇ ਆਪਾਂ ਮੋਟਰਸਾਈਕਲ ਤੇ ਬੁਲਟ ਤੇ, ਤੇ ਉਹ ਸਿੱਧੀ ਲਿਆ ਕੇ ਸਾਡੇ ਪੈਰ 'ਚ ਮਾਰਦਾ ਆ ਤੇ ਮੇਰੀ ਪੈਰ ਵੇਖ ਲਓ ਤੁਸੀਂ, ਸਾਰਾ ਸਾਰਾ ਹੀ ਉਹਨੇ ਫ੍ਰੈਕਚਰ ਕਰਤਾ ਆ। ਤੇ ਜਿਹੜਾ ਮੇਰਾ ਦੂਜਾ ਫਰੈਂਡ ਵਾ, ਉਹਦਾ ਚੂਲਾ ਟੁੱਟ ਗਿਆ ਜੇ, ਤੇ ਜਿਹੜਾ ਤੀਜਾ ਜੇ ਉਹ ਵੀ ਜ਼ਖਮੀ ਜੇ। ਤੇ ਇਹੀ ਕਹਿਣਾ ਚਾਹਾਂਗੇ ਜੀ, ਉਹਨੇ ਜਦੋਂ ਸਾਨੂੰ ਆ ਕੇ, ਮਤਲਬ ਆਇਆ ਤੇ ਹੈਗਾ ਵਾ, ਪਰ ਉਹਨੇ ਸ਼ਰਾਬ ਇੰਨੀ ਕੁ ਪੀਤੀ ਕਿ ਉਹਨੂੰ ਆਪਣੀ ਸੁਰਤ ਨਹੀਂ ਹੈਗੀ। ਉਹਨੂੰ ਇਹੀ ਕਹਿਣਾ ਚਾਹਾਂਗੇ ਕਿ ਸਾਨੂੰ ਹੋ ਤੇ ਚੱਲ ਜੋ ਹੋਣਾ ਹੀ ਹੋ ਗਿਆ ਵਾ, ਪਰ ਉਹਨੂੰ ਨਾ ਛੱਡੇ ਮੁਲਾਜ਼ਮ ਜਿਹੜੇ ਨੇ, ਸਾਰੀ ਪੰਜਾਬ ਪੁਲਿਸ ਉਹਨੂੰ ਨਾ ਛੱਡੇ, ਜਿਹੜੀ ਸਜ਼ਾ ਬਣਦੀ ਵੱਧ ਤੋਂ ਵੱਧ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਬ ਇੰਸਪੈਕਟਰ ਵਰਿੰਦਰ, ਅੱਜ ਡਿਊਟੀ ਅਫਸਰ ਮੈਂ ਥਾਣੇ ਸਿਟੀ ਤੇ ਥਾਣੇ ਹਾਜ਼ਰੀ ਤੇ ਆਵਾਜ਼ ਬਹੁਤ ਆਈ ਹੈ। ਥਾਣੇ ਦੇ ਸਾਹਮਣੇ ਇੱਕ ਕਾਰ ਦਾ ਐਕਸੀਡੈਂਟ ਹੋਇਆ। ਦੌੜ ਕੇ ਸਾਰੇ ਮੁਲਾਜ਼ਮ ਦੇ ਬਾਹਰ ਗਏ, ਦੇਖਿਆ ਕਿ ਇੱਕ ਡਰਾਈਵਰ ਜਿਹੜਾ ਇਹ ਕਾਰ ਦਾ, ਇਹਨੇ ਸ਼ਰਾਬ ਪੀਤੀ ਹੋਈ ਸੀ। ਤੇ ਇਹ ਡਾਕਖਾਨੇ ਚੌਂਕ ਨੂੰ ਆ ਰਿਹਾ ਸੀ ਤੇ ਦੂਸਰੇ ਜਿਹੜੇ ਮੋਟਰਸਾਈਕਲ ਤੇ ਤਿੰਨ ਜਵਾਨ ਆ ਰਹੇ ਇੱਧਰ ਆਪਣੇ ਕੁੜੀ ਵਾਲੇ ਸਕੂਲ ਸਾਈਡ ਤੋਂ, ਪੁਰਾਣੀ ਸਬਜ਼ੀ ਮੰਡੀ ਤੋਂ, ਤੇ ਇਹਨੇ ਕਾਰ ਜਿਹੜੀ ਲਿਆ ਕੇ ਰੌਂਗ ਸਾਈਡ ਤੇ ਉਹਦੇ ਮਾਰੀ ਉਹਦੇ ਵਿੱਚ ਉਹਨਾਂ ਦੀ, ਤੇ ਗੰਭੀਰ ਸੱਟਾਂ ਲੱਗੀਆਂ ਦੋ ਜਣਿਆਂ ਦੇ। ਇੱਕ ਦੀ ਪਤਾ ਲੱਗਾ ਕਿ ਲੱਤ ਵੀ ਟੁੱਟ ਗਈ ਹੈ, ਹੁਣ ਜਾ ਰਹੇ ਹਾਂ ਹਸਪਤਾਲ। ਹਸਪਤਾਲ ਜਾ ਕੇ ਜੋ ਵੀ ਕਾਰਵਾਈ ਤੇ ਬਣੇਗੀ ਉਹ ਕਰਾਂਗੇ ਜੀ।
ਸਰ, ਕੋਈ ਕਾਰ ਦੀ ਹਾਲਤ ਦੇਖ ਕੇ ਲੱਗਦਾ ਕਿ ਕਾਫੀ ਜ਼ਬਰਦਸਤ ਘਟਨਾ ਔਰ ਦੂਸਰੀ ਰੋਂਗ ਸਾਈਡ ਤੋਂ ਹੋਈ।
ਰੌਂਗ ਸਾਈਡ ਤੋਂ ਆ ਕੇ ਇਹਨੇ ਮਾਰੀ ਹੈ।
ਤੇ ਗਲਤੀ ਕਾਰ ਵਾਲੇ ਦੀ?
ਕਾਰ ਵਾਲੇ ਦੀ ਗਲਤੀ ਸਰ।
ਉਸ ਤੋਂ ਬਾਅਦ ਪਤਾ ਲੱਗਾ ਕਿ ਇੱਕ ਮੁਲਾਜ਼ਮ ਵੀ ਬੈਠਾ ਸੀ ਗੱਡੀ 'ਚ, ਉਹਦੀ ਗੱਡੀ 'ਚ ਵੀ ਮਾਰੀ ਹੈ।
ਹਾਂ, ਉਹ ਸਾਡੇ ਆਪਣੇ ਮੁਲਾਜ਼ਮ ਦੀ ਗੱਡੀ ਲੱਗੀ ਲੱਗੇ, ਉਹ ਐਕਸੀਡੈਂਟ ਕਰਨਾ ਇਹਨੇ, ਜਿਹਦੀ ਗੱਡੀ ਉਹਦੀ ਘੁੰਮ ਗਈ ਹੈ ਤੇ ਉਹ ਗੱਡੀ ਆ ਗਈ ਜੀ ਫਿਰ ਸਾਡੇ ਮੁਲਾਜ਼ਮ ਦੀ ਗੱਡੀ 'ਚ ਲੱਗੀ ਥੋੜੀ।
ਮੁਲਾਜ਼ਮ ਦਾ ਸੱਟ ਵੀ ਲੱਗੀ ਕੋਈ?
ਨਹੀਂ, ਮੁਲਾਜ਼ਮ ਦਾ ਬਚਾਈ ਹੈ, ਬਾਹਰ ਉੱਦਾਂ ਗੱਡੀ ਲੱਗੀ ਹੈ।
ਤਿੰਨ ਬੁਲਟ ਵਾਲੇ ਜ਼ਖਮੀ ਹੈ ਸਾਰੇ?
ਤਿੰਨ ਬੁਲਟ ਵਾਲੇ ਜ਼ਖਮੀ ਹੈ ਸਰ।
ਉਹਨਾਂ ਨੂੰ
ਅਬਰੋਲ ਹਸਪਤਾਲ ਛੱਡ ਕੇ ਆਏ ਜੀ, ਆਪ ਛੱਡ ਕੇ ਆਏ ਮੁਲਾਜ਼ਮ।
ਕੀ ਕਾਰਵਾਈ?
ਕਿੱਥੇ ਛੱਡ ਕੇ ਆਏ ਹੋ? ਅਬਰੋਲ ਹਸਪਤਾਲ ਜੀ।
ਸਰ, ਕੀ ਕਾਰਵਾਈ ਕੀਤੀ ਜਾਵੇ?
ਜੋ ਬਣਦੀ ਕਾਰਵਾਈ ਦੇਖਦੇ ਆ, ਉਹਨਾਂ ਦੇ ਬਿਆਨ ਲਿਖਦੇ ਆ ਜਾ ਕੇ ਜੀ, ਜੋ ਵੀ ਬਣਦਾ ਵਾ, ਜੋ ਕਾਰਵਾਈ ਕਰੇਗੀ, ਸਖਤ ਸਖਤ ਕਾਰਵਾਈ ਕਰਾਂਗੇ ਜੋ ਵੀ।
ਆਪਣਾ ਔਰ ਕੀ ਘਟਨਾ ਹੋਈ ਹੈ, ਸਾਰੇ ਦੱਸ ਦਿਓ ਏਡੀਸੀ ਸਾਹਿਬ।
ਹਾਂਜੀ ਭਾਜੀ। ਜੀ, ਮੇਰਾ ਨਾਮ ਕਾਂਸਟੇਬਲ ਗੁਰਕੀਰਤ ਸਿੰਘ ਹੈ, ਸਿਟੀ ਥਾਣੇ ਦੇ ਵਿੱਚ ਮੈਂ ਪੋਸਟਡ ਹਾਂ। ਤੇ ਮੈਂ ਥਾਣੇ ਤੋਂ ਆਫ ਹੋ ਕੇ ਆਪਣੀ ਗੱਡੀ 'ਚ ਆ ਕੇ ਬੈਠਾ ਹੀ ਸਟਾਰਟ ਕੀਤੀ ਹੈ ਤੇ ਸਾਹਮਣੇ ਇੱਕ ਬੁਲਟ ਮੋਟਰਸਾਈਕਲ ਆਇਆ, ਤਿੰਨ ਜਣੇ ਸਵਾਰ ਸੀ ਉਹਦੇ ਤੇ, ਤੇ ਪਿੱਛੋਂ ਇੱਕ ਸਵਿਫਟ ਗੱਡੀ ਆ ਰਹੀ, ਦੋਨਾਂ ਦੀ ਆਪਸ ਵਿੱਚ ਟੱਕਰ ਹੋਈ ਬਹੁਤ ਜ਼ੋਰ ਦੀ, ਜਿਸ ਤੋਂ ਬਾਅਦ ਟੱਕਰ ਖਾਣ ਤੋਂ ਬਾਅਦ ਮੋਟਰਸਾਈਕਲ ਆ ਕੇ ਸਿੱਧਾ ਮੇਰੀ ਗੱਡੀ ਦੇ ਵਿੱਚ ਵੱਜਿਆ ਤੇ ਮੇਰਾ ਚਲੋ ਥੋੜਾ ਬਹੁਤਾ ਨੁਕਸਾਨ ਹੋਇਆ ਗੱਡੀ ਦਾ, ਪਰ ਮੇਰੇ ਸੱਟ ਨਹੀਂ ਲੱਗੀ।
ਹਾਂਜੀ ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ ਤੇ ਕਿੱਥੋਂ ਪੇਸ਼ੈਂਟ ਕਿੱਥੋਂ ਆਇਆ ਤੇ ਕਿੱਦਾਂ ਦੀ ਕੰਡੀਸ਼ਨ ਹੈ ਉਹਨਾਂ ਦੀ?
ਪੇਸ਼ੈਂਟਸ ਦਾ ਐਕਸੀਡੈਂਟ ਹੋਇਆ ਸੀਗਾ। ਫਿਲਹਾਲ ਅੱਜ ਮੈਂ ਸਿਮਰਨ ਹਸਪਤਾਲ ਤੋਂ ਬੋਲ ਰਿਹਾ। ਪੇਸ਼ੈਂਟਸ ਤਿੰਨ ਮਰੀਜ਼ ਸੀਗੇ, ਮੋਟਰਸਾਈਕਲ ਤੇ ਜਾ ਰਹੇ ਸੀ, ਜਿਨ੍ਹਾਂ ਦਾ ਇੱਕ ਡਾਇਰੈਕਟ ਹੈਡ ਔਨ ਕੋਲੀਜਨ ਹੋਇਆ ਹੈ ਕਾਰ ਦੇ ਨਾਲ। ਇਹਨਾਂ ਵਿੱਚੋਂ ਦੋ ਮਰੀਜ਼ਾਂ ਦੀ ਕੰਡੀਸ਼ਨ ਜਿਹੜੀ ਉਹ ਕਾਫੀ ਕ੍ਰਿਟੀਕਲ ਹੈ, ਇੱਕ ਪੇਸ਼ੈਂਟ ਨੂੰ ਮਾਈਨਰ ਇੰਜਰੀਜ਼ ਆਈਆਂ ਨੇ। ਜਿਹੜੇ ਕ੍ਰਿਟੀਕਲ ਇੰਜਰੀਜ਼ ਵਾਲੇ ਪੇਸ਼ੈਂਟਸ ਹੈਗੇ ਆ, ਉਹਨਾਂ ਚੋਂ ਇੱਕ ਨੂੰ ਦਾ ਫੀਮਰ ਫ੍ਰੈਕਚਰ ਹੋ ਗਿਆ ਤੇ ਨਾਲ ਪੈਰ ਕਾਫੀ ਉਹਨਾਂ ਦਾ ਕ੍ਰਸ਼ ਇੰਜਰੀ ਹੋ ਗਈ ਹੈ ਤੇ ਕਾਫੀ ਵੱਡਾ ਜ਼ਖਮ ਹੈ। ਦੂਸਰੇ ਪੇਸ਼ੈਂਟ ਦੀ ਪੈਲਵਿਸ ਦਾ ਫ੍ਰੈਕਚਰ ਹੋ ਗਿਆ, ਨਾਲ ਉਹਦੇ ਫੀਮਰ ਦੀ ਡਿਸਲੋਕੇਸ਼ਨ, ਯਾਨੀ ਕਿ ਦੋਨੋਂ ਸੀਰੀਅਸ ਇੰਜਰੀਜ਼ ਨੇ ਜਿਨ੍ਹਾਂ ਨੂੰ ਕਾਫੀ ਅਟੈਂਸ਼ਨ ਚਾਹੀਦੀ ਹੈ ਸਾਡੀ।
ਹੁਣ ਤੁਹਾਡੇ ਵੱਲੋਂ ਕਿੱਦਾਂ ਦੀ ਰਾਹਤ ਦਿੱਤੀ ਜਾ ਰਹੀ ਹੈ? ਪੇਸ਼ੈਂਟ ਨੂੰ ਕਿੱਦਾਂ ਦੀ ਰਾਹਤ ਦਿੱਤੀ ਜਾ ਰਹੀ ਹੈ ਤੁਹਾਡੇ ਵੱਲੋਂ? ਰਾਹਤ ਵਜੇ ਕਿੱਦਾਂ ਦੇ ਮੈਡੀਸਿਨ ਵਗੈਰਾ ਕਿਸ
ਕਹਿੰਦੇ ਕਿ
ਕੀ ਮੈਕਸਿਮਮ ਹਾਂ, ਫਿਲਹਾਲ ਜੇ ਪੇਸ਼ੈਂਟਸ ਜਿਹੜੇ ਨੇ ਉਹ ਐਮਰਜੈਂਸੀ ਚ ਆਏ ਨੇ, ਫਸਟ ਏਡ ਕਰ ਰਹੇ ਹਾਂ, ਸਟੇਬਲਾਈਜ਼ ਕਰ ਰਹੇ ਹਾਂ ਉਹਨਾਂ ਨੂੰ।
ਬੇਹੋਸ਼।
ਹਾਂਜੀ, ਔਰ ਇਹਨਾਂ ਨੂੰ ਆਪਾਂ ਸਟੇਬਲਾਈਜ਼ ਕਰਕੇ ਫਿਰ ਅੱਗੇ ਜਿਹੜਾ ਫਰਦਰ ਟ੍ਰੀਟਮੈਂਟ, ਜਿਹੜਾ ਡੈਫੀਨੇਟਿਵ ਆਪਰੇਟਿਵ ਟ੍ਰੀਟਮੈਂਟ ਆ, ਉਹ ਦੁਬਾਰਾ ਕੱਲ੍ਹ ਤੋਂ ਸਿਰ ਤੋਂ ਸ਼ੁਰੂ ਹੋਵੇਗਾ। ਫਿਲਹਾਲ ਆਪਾਂ ਪੇਸ਼ੈਂਟ ਨੂੰ ਸਟੇਬਲਾਈਜ਼ ਕੰਡੀਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।